ਹਾਂ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ। आज जो जानकारी है ਜੀ, ਇਹ ਜਾਣਕਾਰੀ ਹੈ ਤਾਲ ਮਖਾਣਾ ਦੇ ਅਰਕ ਦੀ ਜਾਣਕਾਰੀ ਹੈ ਜੀ ਕਿ ਜਿਹੜਾ ਤਾਲ ਮਖਾਣਾ ਹੈ, ਇਹਦਾ ਅਰਕ ਹੈ, ਕੀ ਕੰਮ ਕਰਦਾ ਜੀ। ਠੀਕ ਹੈ ਜੀ। ਤਾਲ ਮਖਾਣੇ ਨੂੰ ਕੰਡੇ ਹੁੰਦੇ ਨੇ ਜੀ। ਇਹ ਜਿਹੜੇ ਪਿੰਡਾਂ ਦੇ ਵਿੱਚ ਸੂਏ ਲੰਘਦੇ ਨੇ ਨਾ ਸੂਏ, ਇਹਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਇਹ ਮਿਲਦਾ ਹੈ। ਤੇ ਯਦੀ ਊਂ ਕਿਸੇ ਵੱਟ ਡੌਲ ਤੇ ਹੋ ਜੇ ਤਾਂ ਬੰਦਾ ਵੱਢ ਕੇ ਸੁੱਟ ਦਿੰਦਾ ਜੀ ਕਿ ਕੰਡੇ ਲੱਗਦੇ ਨੇ, ਇਹ ਬੂਟੀ ਕੀ ਕੰਮ ਆਊ, ਕਿਸੇ ਨੂੰ ਨਹੀਂ ਪਤਾ। ਪਰ ਇਹ ਜਿਹੜਾ ਤਾਲ ਮਖਾਣਾ ਜੀ, ਇਹਦਾ ਬੜਾ ਤਕੜਾ ਰੋਲ ਹੈ। ਮਰਦਾਨਾ ਤਾਕਤ ਵਿੱਚ ਵੀ ਇਹਦੇ ਜਿਹੜੇ ਬੀਜਾਂ ਦਾ ਇਸਤੇਮਾਲ ਹੁੰਦਾ ਹੈ। ਤੇ ਇਸ ਤੋਂ ਇਲਾਵਾ ਇਹਦਾ ਅਰਕ ਹੈ ਜੀ, ਠੀਕ ਹੈ ਜੀ। ਇਹਦਾ ਜਿਹੜਾ ਅਰਕ ਹੁੰਦਾ ਜੀ ਤਾਲ ਮਖਾਣੇ ਦਾ, ਇਹਦੇ ਅਰਕ ਦੇ ਵਿੱਚ ਇੱਕ ਫੰਕਸ਼ਨ ਹੁੰਦਾ ਜੀ ਬੜਾ ਜ਼ਬਰਦਸਤ। ਜਿਵੇਂ ਸੋਜ ਸੋਜ ਹੋਵੇ ਕਿਸੇ ਵੀ ਹਿੱਸੇ ਤੇ, ਤੋਂ ਤਾਲ ਮਖਾਣੇ ਦੇ ਅਰਕ ਨਾਲ ਖਤਮ ਹੋ ਜਾਂਦੀ ਹੈ ਜੀ। ਔਰ ਖਾਸ ਕਰਕੇ ਜਿਹੜੇ ਬੰਦਿਆਂ ਦੇ ਫੋੜੇ ਨਿਕਲਦੇ ਹੋਣ, ਫੋੜੇ, ਫੋੜਿਆਂ ਕਰਕੇ ਸੋਜ ਹੋਵੇ, ਉਹ ਤਾਲ ਮਖਾਣੇ ਦੇ ਅਰਕ ਦੇ ਨਾਲ ਸਹੀ ਹੁੰਦਾ ਜੀ। ਠੀਕ ਹੈ ਜੀ। ਇਹ ਤਾਂ ਪਤਾ ਨਹੀਂ ਮਾਰਕੀਟ 'ਚ ਮਿਲਦਾ ਜਾਂ ਨਹੀਂ ਮਿਲਦਾ, ਪਰ ਆਪ ਇਹਦਾ ਅਰਕ ਜਦੀ ਕੱਢਿਆ ਜਾਵੇ, ਤਾਲ ਮਖਾਣਾ ਲਿਆਓ ਜਦੋਂ ਪੱਕਣ ਦੇ ਕਰੀਬ ਹੋਵੇ, ਇਹਦੇ ਬਿੰਨੂ ਫਲ ਫੁੱਲ ਲੱਗਿਆ ਹੁਣ ਚੰਗੀ ਤਰ੍ਹਾਂ, ਇਹਨੂੰ ਵੱਢ ਕੇ ਲੋਹੇ ਦੇ ਡਰਮ 'ਚ ਪਾ ਕੇ ਤੇ ਇਹਦਾ ਅਰਕ ਕਸੀਦ ਕਰੋ। ਥੱਲੇ ਹਲਕੀ ਹਲਕੀ ਅੱਗ ਮਚਾਓ, ਉੱਪਰ ਤਸਲਾ ਲਾਓ, ਵਿੱਚ ਇਹਦੇ ਕੋਈ ਕੌਲੀ ਲਾ ਕੇ, ਪਾਈਪ ਲਾ ਕੇ ਇਹਨੂੰ ਬਾਹਰ ਕੱਢੋ ਨਾਲੀ ਨੂੰ। ਇਹ ਬੂੰਦ ਬੂੰਦ ਕਰਕੇ ਅਰਕ ਆਊਗਾ ਜੀ। ਇਹ ਅਰਕ ਬੜਾ ਜ਼ਬਰਦਸਤ ਹੈ ਜੀ। ਇਹ ਸੋਜ ਦਾ ਨਾਸ ਕਰਦਾ ਹੈ ਜਿਹੜਾ ਅਰਕ ਤਾਲ ਮਖਾਣੇ ਦਾ ਨਾ, ਇਹ ਸੋਜ ਦਾ ਨਾਸ ਕਰਦਾ ਹੈ ਔਰ ਇਹ ਸੋਜ ਵਾਸਤੇ ਹੀ ਇਸਤੇਮਾਲ ਕੀਤਾ ਜਾਂਦਾ ਹੈ ਇਹਦਾ ਅਰਕ। ਜੇ ਇਹਦੇ ਅਰਕ ਤੋਂ ਕੋਈ ਹੋਰ ਵੀ ਬੰਦਾ ਕੰਮ ਲੈਂਦਾ ਹੈ, ਉਹ ਕਮੈਂਟ ਕਰਕੇ ਦੱਸਿਓ ਸਾਨੂੰ। ਇਹਦੇ ਸਬੰਧ ਵਿੱਚ ਭਾਈ ਇੰਨੀ ਕੁ ਜਾਣਕਾਰੀ ਸੀ, ਇਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਤਾਲ ਮਖਾਣੇ ਦੇ ਅਰਕ ਦੀ। ਜਿਹੜੇ ਭਰਾਵਾਂ ਨੂੰ ਜਾਣਕਾਰੀ ਚੰਗੀ ਲੱਗੀ, ਰਿਸਪੈਕਟ ਕਰਿਓ ਜੀ। ਜਿਹੜੇ ਭਰਾਵਾਂ ਨੂੰ ਜਾਣਕਾਰੀ ਚੰਗੀ ਨਹੀਂ ਲੱਗੀ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ, ਇਹ ਸੀ ਤਾਲ ਮਖਾਣੇ ਦੇ ਅਰਕ ਦਾ ਸਾਰਾ ਪ੍ਰੋਗਰਾਮ ਵੀ ਕੀ ਕੰਮ ਆਉਂਦਾ ਇਹ। ਤੇ ਇਹਨੂੰ ਜਾਮਣੀ ਜਾਮਣੀ ਫੁੱਲ ਲੱਗਦੇ ਨੇ, ਫੁੱਲ ਲੱਗੂਗਾ, ਉਹ ਫੁੱਲ ਦੇ ਵਿੱਚੋਂ ਡੰਡੀ ਨਿਕਲਦੀ ਆ, ਫਿਰ ਉੱਪਰ ਜਾਂਦੀ ਆ, ਫਿਰ ਫੁੱਲ ਲੱਗਣਗੇ, ਫਿਰ ਡੰਡੀ। ਇਹ ਉਸੇ ਤਰੀਕੇ ਦਾ ਬੂਟਾ ਹੁੰਦਾ ਜਿਸ ਤਰੀਕੇ ਦੀ ਦਰੌਣ ਪੁਸ਼ਪੀ ਹੁੰਦੀ ਆ ਜੀ। ਦਰੌਣ ਪੁਸ਼ਪੀ ਜਿਹਨੂੰ ਗੁੰਮਾ ਬੂਟੀ ਕਹਿੰਦੇ ਨੇ ਨਾ, ਉਸ ਤਰੀਕੇ ਦੀ ਸ਼ਕਲ ਦੀ ਹੁੰਦੀ ਆ ਜੀ ਇਹ। ਗੁੰਮਾ ਬੂਟੀ ਦਾ ਕੱਦ ਛੋਟਾ ਹੁੰਦਾ ਜੀ, ਇਹਦਾ ਤਾਲ ਮਖਾਣੇ ਦਾ ਜਿਹੜਾ ਕੱਦ ਹੈ ਉਹ ਵੱਡਾ ਹੁੰਦਾ ਹੈ। ਤੇ ਜਿਹੜੀ ਦਰੌਣ ਪੁਸ਼ਪੀ ਆ ਉਹ ਥੋੜੀ ਛੋਟੀ ਰਹਿੰਦੀ ਆ, ਉਹਨੂੰ ਫੁੱਲ ਲੱਗਦੇ ਨੇ ਜੀ ਆਪਣੇ ਲਾਲ ਰੰਗ ਦੇ ਵਿੱਚ, ਲਾਲ ਰੰਗ 'ਚ, ਸਫੇਦ ਰੰਗ 'ਚ। ਪਰ ਜਿਹੜਾ ਤਾਲ ਮਖਾਣਾ ਹੈ ਇਹਨੂੰ ਜਾਮਣੀ ਰੰਗ ਦੇ ਫੁੱਲ ਲੱਗਦੇ ਨੇ। ਅਸੀਂ ਜਾਮਣੀ ਫੁੱਲ ਵਾਲਾ ਹੀ ਦੇਖਿਆ ਜੀ, ਐਵੇਂ ਫੜਾ ਮਾਰਨ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।